ਅੱਜ Kila Raipur Pigeon club ਦੇ ਵੱਲੋਂ ਵੱਡਾ ਐਲਾਨ ਔਰ ਚੋਟੀ ਦੀ ਬਾਜੀ ਆ ਮੇਰੇ ਮਿੱਤਰੋ। ਕਬੂਤਰਬਾਜੀ ਦਾ ਵੱਡਾ ਮਹਾਕੁੰਭ ਕਰਵਾਇਆ ਜਾਵੇਗਾ 1 ਜੂਨ 2025 ਨੂੰ। ਅੱਜ ਬਾਈ ਸੋਨੀ ਬਰਬਰ ਦੇ ਬਾਡੇ ਤੇ ਕਬੂਤਰਬਾਜ਼ਾਂ ਦੇ ਲਈ ਇੱਕ ਵੱਡੇ ਗਿਫਟ ਦਿੱਤੇ ਜਾਣਗੇ ਮੇਰੇ ਵੀਰ। ਕਹਿੰਦੇ ਕਬੂਤਰਬਾਜ਼ਾਂ ਦੇ ਲਈ ਅੱਜ ਬਾਈ ਸੋਨੀ ਬਰਬਰ ਦਾ ਬਰਥਡੇ ਹੈ। ਅੱਜ ਬਰਥਡੇ ਤੇ ਕਬੂਤਰਬਾਜ਼ਾਂ ਦੇ ਲਈ ਵੱਡੇ ਗਿਫਟ ਜਿਹੜੇ ਉਹ ਐਲਾਨ ਕਰਨ ਲੱਗੇ ਮੇਰੇ ਵੀਰੋ। ਇਹ ਪੰਜਾਬ ਦੀ ਸਭ ਤੋਂ ਵੱਡੀ ਬਾਜੀ ਜਿਹੜੀ ਮੈਂ ਅੱਜ ਐਲਾਨ ਕਰਨ ਲੱਗਿਆ, Kila Raipur Pigeon Club ਦੀ ਬਾਜੀ ਆ ਜੋ 1 ਜੂਨ 2025 ਨੂੰ ਕਰਵਾਈ ਜਾਵੇਗੀ ਮੇਰੇ ਵੀਰੋ, ਜਿੱਥੇ ਨਾਮਾਂ ਵਾਲੀ ਓਏ ਧੱਕ ਪੈਣੀ ਆ, ਧੱਕ ਪੈਣੀ ਆ, ਧੱਕ ਪੈਣੀ ਆ। ਓਏ ਪੂਰਾ ਕਹਿੰਦੇ ਹੱਲਾ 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 ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ, ਓਏ ਹੱਲਾ ਗੁੱਲਾ ਹੋਣਾ। ਜਦ ਮੈਂ ਨਾਮ ਦੱਸੇ ਨਾ, ਅੱਜ ਕਈਆਂ ਨੇ ਫੋਨ ਲਾ ਲਾ ਬੈਟਰੀ ਲੋ ਕਰ ਲੈਣੀ ਹੈ। ਅੱਜ ਕਈਆਂ ਨੇ ਫੋਨ ਲਾ ਲਾ ਬੈਟਰੀ ਲੋ ਕਰ ਲੈਣੀ ਹੈ। ਇਹ Kila Raipur Pigeon Club ਦੇ ਵੱਲੋਂ 2025 ਦੇ ਵਿੱਚ ਪੰਜਾਬ ਦੀ ਸਭ ਤੋਂ ਵੱਡੀ ਬਾਜੀ ਕਰਵਾਈ ਜਾਵੇਗੀ। ਇਹ ਮਾਣ ਵਾਲੀ ਗੱਲ ਹੈ ਵੀ ਜ਼ਿਲ੍ਹਾ ਲੁਧਿਆਣਾ, ਜੇ ਮੈਂ ਨਾਮਾਂ ਦੀ ਗੱਲ ਕਰਾਂ ਤੇ ਸਭ ਤੋਂ ਪਹਿਲੇ ਨੰਬਰ ਦਾ ਜ਼ਿਲ੍ਹਾ ਮੇਰੇ ਵੀਰ। ਇਹ ਮਾਣ ਹੈ ਜ਼ਿਲ੍ਹੇ ਲੁਧਿਆਣੇ ਨੂੰ ਮੇਰੇ ਵੀਰੋ। ਉਹਦੇ Kila Raipur ਮੇਰੇ ਵੀਰੋ Pigeon Club ਵੀ ਜ਼ਿਲ੍ਹੇ ਲੁਧਿਆਣੇ 'ਚ ਪੈਂਦਾ ਹੈ। ਇਹ ਵੀ ਬੜੇ ਮਾਣ ਵਾਲੀ ਗੱਲ ਹੈ ਮੇਰੇ ਵੀਰੋ। ਮਾਣ ਹਿੱਸੇ ਹੈ Kila Raipur Pigeon Club ਦੇ, ਜਿਨ੍ਹਾਂ ਨੇ ਅੱਜ ਤੱਕ ਦੀ ਸਭ ਤੋਂ ਵੱਡੀ ਬਾਜੀ 1 ਜੂਨ ਨੂੰ ਅੱਜ ਐਲਾਨ ਬਾਈ ਸੋਨੀ ਬਰਪੁਰੀਏ ਦੇ ਹੈਪੀ ਬਰਥਡੇ ਦੇ ਐਲਾਨ ਕਰਨ ਲੱਗਿਆ, ਜਿਨ੍ਹਾਂ ਵੱਲੋਂ ਨਵੀਂ ਸਵਿਫਟ ਕਾਰ ਦਿੱਤੀ ਜਾਵੇਗੀ ਮੇਰੇ ਵੀਰ। ਓਏ ਨਵੀਂ ਕਾਰ, ਨਵੀਂ ਕਾਰ, ਓਏ ਨਵੀਂ ਕਾਰ, ਨਵੀਂ ਕਾਰ, ਨਵੀਂ ਕਾਰ। ਹੱਲਾ ਗੁੱਲਾ ਹੋ ਗਿਆ ਓਏ ਕਬੂਤਰ ਬਾਜੋ, ਹੱਲਾ ਗੁੱਲਾ ਹੋ ਗਿਆ। Kila Raipur Pigeon Club ਨੇ ਪੜਾਕੇ ਪਾਤੇ, ਪੜਾਕੇ ਪਾਤੇ। ਦੂਜਾ ਪ੍ਰਾਈਜ਼ ਟਰੈਕਟਰ ਹੈ, ਤੀਜਾ ਪ੍ਰਾਈਜ਼ ਮੋਟਰਸਾਈਕਲ ਹੈ, ਚੌਥਾ ਪ੍ਰਾਈਜ਼ ਮੋਟਰਸਾਈਕਲ ਹੈ, ਪੰਜਵਾਂ ਪ੍ਰਾਈਜ਼ ਕਹਿੰਦੇ ਸਕੂਟਰੀ ਦਿੱਤੀ ਜਾਵੇਗੀ। ਨਾਮਾਂ ਦੇ ਵਿੱਚ ਵਾਧਾ ਵੀ ਕੀਤਾ ਜਾਵੇਗਾ ਮੇਰੇ ਵੀਰ। ਔਰ ਮਰੂਤੀ ਤੇ ਸੁਜ਼ੂਕੀ ਇਕੱਠੀ ਕਰਤੀ ਸਵਿਫਟ, ਮੇਰੇ ਵੀਰੋ ਹੱਲਾ ਗੁੱਲਾ ਦੇਣੀ ਆ ਨਵੀਂ ਕਾਰ, ਲਾਤੀ ਨਹੀਂ ਆ ਪਾਰ। Kila Raipur ਕਲੱਬ ਪਹਿਲੇ ਦਿਨ ਤੋਂ ਸਟਾਰ ਹੈ, Kila Raipur ਕਲੱਬ ਪਹਿਲੇ ਦਿਨ ਤੋਂ ਸਟਾਰ। ਅੱਜ ਕਈਆਂ ਨੂੰ ਨੀਂਦ ਨਹੀਂ ਆਉਣੀ, ਅੱਜ ਕਈਆਂ ਨੂੰ ਨੀਂਦ ਨਹੀਂ ਆਉਣੀ। ਪਤੰਦਰਾਂ ਨੇ ਬਾਹਲੀ ਵੱਡੀ ਬਾਜੀ ਰੱਖਤੀ, ਵੱਡੀ ਨਹੀਂ ਇਹ ਤੇ ਬਾਹਲੀ ਵੱਡੀ ਬਾਜੀ ਹੈ, ਬਾਹਲੀ ਵੱਡੀ ਬਾਜੀ ਹੈ ਪੰਜਾਬ ਦੀ, ਵਰਲਡ ਦੀ ਸਭ ਤੋਂ ਵੱਡੀ ਬਾਜੀ। ਨਵੀਂ ਕਾਰ ਸਵਿਫਟ ਦਿੱਤੀ ਜਾਣੀ ਹੈ, ਦੂਜਾ ਟਰੈਕਟਰ ਹੈ, ਤੀਜਾ ਮੋਟਰਸਾਈਕਲ ਹੈ, ਚੌਥਾ ਮੋਟਰਸਾਈਕਲ ਹੈ, ਪੰਜਵੇਂ ਨੂੰ ਸਕੂਟਰੀ ਇਨਾਮਾਂ ਦੇ ਵਿੱਚ ਹੋਰ ਵੀ ਵਾਧਾ ਹੈ। ਔਰ ਮੇਰੇ ਵੀਰੋ ਐਨ ਕਹਿੰਦੇ ਬੜਾ ਪਿਆਰ ਹੈ Kila Raipur Pigeon ਕਲੱਬ ਦਾ ਮੇਰੇ ਮਿੱਤਰੋ। ਐਨ ਕਹਿੰਦੇ ਬਾਈ ਜੱਗਾ ਕਿਲਾ ਰਾਏਪੁਰ, ਬਾਈ ਸੂਰੀ ਬਨਪੁਰ, ਬਾਈ ਗੋਕੀ ਸਰਪੰਚ ਪੱਦੀ, ਬਾਈ ਆਸੂ ਕਿਲਾ ਰਾਏਪੁਰ, ਬਾਈ ਜੂਪਾ ਗੁੜੇ, ਬਾਈ ਬੰਟੀ ਲੰਬੜਦਾਰ ਮੇਰੇ ਵੀਰ, ਇਹਨਾਂ ਦਾ ਬੜਾ ਪਿਆਰਾ। ਨਜ਼ਰ ਨਾ ਲੱਗੇ ਕਿਸੇ ਚੰਦਰੀ ਬਲਾ ਦੀ। ਕਹਿੰਦੇ ਯਾਰੀਆਂ ਕਾਹਦੀਆਂ, ਉਹ ਫੱਟੇ ਤੇ ਗੱਡੇ ਕਿੱਲ ਵਰਗੀਆਂ ਨੇ, ਜਿੱਥੇ ਖੜ ਗਏ ਉੱਥੇ ਖੜ ਗਏ, ਜਿੱਥੇ ਖੜ ਗਏ ਉੱਥੇ ਅੜ ਗਏ। ਇਹ ਉਹ ਬੰਦੇ ਆ ਮੇਰੇ ਵੀਰੋ ਜੋ ਐਨ ਕਹਿੰਦੇ ਬੋਲੇ ਬੋਲ ਪਕਾਉਂਦੇ ਆ। ਇਹ Kila Raipur Pigeon ਕਲੱਬ ਆ ਮੇਰੇ ਵੀਰੋ, ਜਿਹੜਾ 25 ਦੇ ਵਿੱਚੋਂ ਵੱਡਾ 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 ਧਮਾਕਾ ਕਰਨ ਲੱਗਿਆ, ਵੱਡਾ ਧਮਾਕਾ ਕਰਨ ਲੱਗਿਆ। ਪਟਾਕੇ ਪੈਣਗੇ, ਫੋਨ ਚੱਕਣੇ ਪੈਣੇ ਆ, ਫੋਨ ਲਾਉਣੇ ਪੈਣੇ ਆ, ਬੈਟਰੀਆਂ ਕਈਆਂ ਦੀਆਂ ਲੋ ਹੋਣਗੀਆਂ ਮੇਰੇ ਮਿੱਤਰੋ। ਜਿਵੇਂ ਅੱਜ ਕਿਸੇ ਮੁੱਖ ਮੰਤਰੀ ਨੂੰ, ਕਿਸੇ ਐਮਐਲਏ ਨੂੰ ਇੰਨੇ ਫੋਨ ਨਹੀਂ ਆਏ ਹੋਣੇ ਜਿੰਨੇ ਅੱਜ Kila Raipur Pigeon ਕਲੱਬ ਨੂੰ ਜਾਣੇ ਆ। ਅੱਜ ਕਹਿੰਦੇ ਬਾਹਲੇ ਫੋਨ ਲੱਗਣੇ ਆ। ਐਂ ਦੇਖਣਾ ਵੀ ਕੋਈ ਪਿੱਛੇ ਨਾ ਰਹਿ ਜੇ। ਅੱਜ ਹਰ ਦੇ ਦਿਲ ਵਿੱਚ ਇਹੋ ਗੱਲ ਹੋਣੀ ਹੈ ਵੀ ਆਪਾਂ ਪਿੱਛੇ ਨਾ ਰਹਿ ਜਾਈਏ। ਇਹ ਤੇ ਬਾਹਲਾ ਵੱਡਾ ਕੰਮ ਕਰਤਾ, ਬਾਹਲਾ ਵੱਡਾ ਕੰਮ ਕਰਤਾ ਮੇਰੇ ਵੀਰੋ। ਆਪਾਂ ਸਾਰੇ ਜਿਹੜੇ ਖਿਡਾਰੀ ਵੀਰ ਨੋਟ ਕਰ ਲਵਾਂਗੇ ਮੇਰੇ ਵੀਰੋ।